Iran ਜਾਣ ਵਾਲੇ ਭਾਰਤੀ ਸਾਵਧਾਨ ਹੋ ਜਾਣ, ਕਿਤੇ ਫ੍ਰੀ ਵੀਜ਼ਾ ਐਂਟਰੀ ਦੇ ਚੱਕਰ ਦੇ ਵਿੱਚ ਮੁਸੀਬਤ ਨਾ ਮੋਲ ਲੈ ਲਿਓ। ਇਸ ਨੂੰ ਲੈ ਕੇ ਬਕਾਇਦਾ ਹੁਣ ਭਾਰਤੀ ਵਿਦੇਸ਼ ਮੰਤਰਾਲੇ ਦੇ ਵੱਲੋਂ ਇੱਕ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ, ਜਿਸ ਦੇ ਵਿੱਚ ਜੋ ਖੁਲਾਸਾ ਕੀਤਾ ਗਿਆ ਵਾਕਿਆ ਹੀ ਚੌਂਕਾ ਦੇਣ ਵਾਲਾ, ਕਿਵੇਂ ਇੱਕ ਅਪਰਾਧਿਕ ਗਿਰੋਹ ਸਰਗਰਮ ਹੈ ਜੋ ਕਿ ਭਾਰਤੀਆਂ ਨੂੰ ਫ੍ਰੀ ਵੀਜ਼ਾ ਐਂਟਰੀ ਦਾ ਝਾਂਸਾ ਦੇ ਕੇ ਫਿਰ ਉਹਨਾਂ ਨੂੰ ਅਗਵਾ ਕਰਦਾ ਹੈ ਅਤੇ ਫਿਰ ਪਰਿਵਾਰਾਂ ਤੋਂ ਪੈਸਿਆਂ ਦੀ ਮੰਗ ਕੀਤੀ ਜਾਂਦੀ ਹੈ, ਫਿਰੌਤੀ ਮੰਗੀ ਜਾਂਦੀ ਹੈ। ਅਤੇ ਜੋ ਇਹ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ ਉਸ ਦੇ ਵਿੱਚ ਬਕਾਇਦਾ ਜ਼ਿਕਰ ਕੀਤਾ ਗਿਆ ਕਿ ਭਾਰਤੀਆਂ ਨੂੰ ਨੌਕਰੀ ਦਾ ਝਾਂਸਾ ਦੇ ਕੇ ਅਪਰਾਧੀ ਗਿਰੋਹ ਦੇ ਵੱਲੋਂ ਜਿਹੜਾ ਕਿ ਆਪਣਾ ਸ਼ਿਕਾਰ ਬਣਾਇਆ ਜਾ ਰਿਹਾ ਹੈ ਅਤੇ ਇਸ ਗੱਲ ਦਾ ਜ਼ਿਕਰ ਕੀਤਾ ਜਾ ਰਿਹਾ ਕਿ ਸੈਰ ਸਪਾਟਾ ਦੇ ਲਈ ਵੀਜ਼ਾ ਮੁਕਤ ਐਂਟਰੀ ਹੈ, ਭਾਵ ਕਿ ਤੁਹਾਨੂੰ ਕੋਈ ਫੀਸ ਨਹੀਂ ਦੇਣੀ ਪਵੇਗੀ ਵੀਜ਼ਾ ਦੇ ਲਈ। ਅਜਿਹੇ ਦੇ ਵਿੱਚ ਬਹੁਤ ਸਾਰੇ ਲੋਕ ਨੇ ਜੋ Iran ਸਿਰਫ ਸੈਰ ਸਪਾਟੇ ਲਈ ਜਾਂਦੇ ਨੇ, ਪਰ ਜਦੋਂ ਇਸ ਗਿਰੋਹ ਦੇ ਝਾਂਸੇ ਦੇ ਵਿੱਚ ਆ ਜਾਂਦੇ ਨੇ ਤਾਂ ਫਿਰ ਉਹਨਾਂ ਦੇ ਲਈ ਮੁਸੀਬਤ ਖੜੀ ਹੋ ਜਾਂਦੀ ਹੈ। ਰੋਜ਼ਗਾਰ ਦੇ ਲਈ ਵੀਜ਼ਾ ਮੁਕਤ ਐਂਟਰੀ ਮਿਲਣ ਤੇ ਜਿਹੜੇ ਕਿ ਲੋਕ ਉੱਥੇ ਪਹੁੰਚ ਜਾਂਦੇ ਨੇ Iran ਦੇ ਵਿੱਚ, ਉਹਨਾਂ ਨੂੰ ਕਿਡਨੈਪ ਕੀਤਾ ਜਾਂਦਾ ਗਿਰੋਹ ਦੇ ਵੱਲੋਂ ਅਤੇ ਫਿਰ ਉਹਨਾਂ ਨੂੰ ਡਰਾਇਆ ਜਾਂਦਾ, ਧਮਕਾਇਆ ਜਾਂਦਾ ਤੇ ਫਿਰ ਭਾਰਤ ਦੇ ਵਿੱਚ ਰਹਿੰਦੇ ਪਰਿਵਾਰ ਨੂੰ ਬਕਾਇਦਾ ਫੋਨ ਕਾਲ ਕਰਕੇ ਪੈਸਿਆਂ ਦੀ ਮੰਗ ਕੀਤੀ ਜਾਂਦੀ ਹੈ। ਇੱਕ ਨਹੀਂ, ਅਜਿਹੇ ਬਹੁਤ ਸਾਰੇ ਮਾਮਲੇ ਸਾਹਮਣੇ ਆ ਚੁੱਕੇ ਨੇ, ਜਿਸ ਤੋਂ ਬਾਅਦ ਹੁਣ ਕੇਂਦਰੀ ਜਿਹੜੇ ਕਿ ਵਿਦੇਸ਼ ਮੰਤਰਾਲੇ ਦੇ ਵੱਲੋਂ ਇਹ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ। ਭਾਰਤੀ ਲੋਕਾਂ ਨੂੰ ਸਾਵਧਾਨ ਰਹਿਣ ਦੇ ਲਈ ਕਿਹਾ ਗਿਆ ਅਤੇ ਇਹ ਵੀ ਜ਼ਿਕਰ ਕੀਤਾ ਗਿਆ ਕਿ ਅਜਿਹੇ ਠੱਗ ਏਜੰਟਾਂ ਤੋਂ ਬਚਣ ਦੀ ਲੋੜ ਹੈ। ਜੇਕਰ ਆਪਾਂ ਸਾਵਧਾਨ ਹੋਵਾਂਗੇ ਤਾਂ ਬਹੁਤ ਸਾਰੀਆਂ ਜਿਹੜੀਆਂ ਕਿ ਔਕੜਾਂ ਨੇ, ਮੁਸੀਬਤਾਂ ਨੇ, ਉਸ ਤੋਂ ਬਚਿਆ ਜਾ ਸਕਦਾ ਹੈ। ਹਾਲਾਂਕਿ ਜਿਸ ਤਰ੍ਹਾਂ ਦੇ ਨਾਲ ਭਾਰਤੀ ਘੁੰਮਣ ਫਿਰਨ ਦੇ ਜਿਹੜੇ ਕਿ ਬਹੁਤ ਸ਼ੌਕੀਨ ਹੁੰਦੇ ਨੇ, ਦਿਲਚਸਪੀ ਰੱਖਦੇ ਨੇ, ਪਰ ਕਈ ਥਾਵਾਂ ਦੇ ਉੱਪਰ ਜਿਹੜੇ ਕਿ ਇਹ ਘਾਤ ਲਗਾਈ ਬੈਠੇ ਠੱਗ ਏਜੰਟ ਹੁੰਦੇ ਨੇ, ਉਹ ਮੌਕੇ ਦੀ ਭਾਲ ਦੇ ਵਿੱਚ ਹੁੰਦੇ ਨੇ ਅਤੇ ਫਿਰ ਉਹਨਾਂ ਦੇ ਵੱਲੋਂ ਤਰ੍ਹਾਂ ਤਰ੍ਹਾਂ ਦੇ ਝਾਂਸੇ ਦਿੱਤੇ ਜਾਂਦੇ ਨੇ, ਲੋਕਾਂ ਨੂੰ ਵਰਗਲਾਇਆ ਜਾਂਦਾ, ਆਪਣੀਆਂ ਗੱਲਾਂ ਦੇ ਵਿੱਚ ਲੈ ਲਿਆ ਜਾਂਦਾ ਅਤੇ ਫਿਰ ਸ਼ੁਰੂ ਹੁੰਦੀ ਹੈ ਉਹਨਾਂ ਠੱਗਾਂ ਦੀ ਅਸਲ ਖੇਡ। ਜਿਵੇਂ ਹੀ ਸੈਰ ਸਪਾਟਾ ਦੇ ਉੱਪਰ ਜਾਣ ਦੇ ਲਈ ਫ੍ਰੀ ਵੀਜ਼ਾ ਐਂਟਰੀ ਦੇ ਜ਼ਰੀਏ ਜਿਹੜੇ ਕਿ ਭਾਰਤੀ ਉੱਥੇ Iran ਪਹੁੰਚਦੇ ਨੇ ਤਾਂ ਉਹਨਾਂ ਨੂੰ ਕਿਡਨੈਪ ਕਰਕੇ ਪਰਿਵਾਰ ਨੂੰ ਫਿਰੌਤੀ ਦੀ ਮੰਗ ਕੀਤੀ ਜਾਂਦੀ ਹੈ। ਜੇਕਰ ਪਰਿਵਾਰ ਫਿਰੌਤੀ ਨਹੀਂ ਦਿੰਦਾ ਤਾਂ ਜੋ ਸ਼ਖਸ ਉੱਥੇ Iran ਦੇ ਵਿੱਚ ਕਿਡਨੈਪ ਕੀਤਾ ਹੁੰਦਾ ਹੈ ਉਸ ਦੇ ਉੱਪਰ ਤਸ਼ੱਦਦ ਕੀਤੀ ਜਾਂਦੀ ਹੈ, ਉਸ ਨੂੰ ਮਾਰਿਆ ਜਾਂਦਾ, ਕੁੱਟਿਆ ਜਾਂਦਾ ਤੇ ਕੁਝ ਅਜਿਹੇ ਡਰਾਉਣੇ ਵੀਡੀਓ ਪਰਿਵਾਰ ਨੂੰ ਭੇਜ ਕੇ ਇੱਦਾਂ ਮਜਬੂਰ ਕੀਤਾ ਜਾਂਦਾ ਕਿ ਪਰਿਵਾਰ ਤੋਂ ਪੈਸੇ ਦੀ ਮੰਗ ਜਿਹੜੀ ਹੈ ਉਹ ਪੂਰੀ ਹੋ ਸਕੇ। ਅਜਿਹੇ ਦੇ ਵਿੱਚ ਹੁਣ ਵੱਡੀ ਖਬਰ ਹੈ ਕਿ Iran ਦੇ ਵਿੱਚ ਜਾਣ ਵਾਲੇ ਭਾਰਤੀ ਸਾਵਧਾਨ ਹੋ ਜਾਣ, ਕਿਉਂਕਿ ਇੱਕ ਅਪਰਾਧੀ ਗਿਰੋਹ ਨੌਕਰੀ ਦਾ ਝਾਂਸਾ ਦੇ ਕੇ ਫ੍ਰੀ ਵੀਜ਼ਾ ਐਂਟਰੀ ਦੇ ਚੱਕਰ ਦੇ ਵਿੱਚ ਤੁਹਾਨੂੰ ਜਾਲ ਵਿਛਾ ਕੇ ਫਸਾਉਣ ਦੇ ਚੱਕਰ 'ਚ ਬੈਠਾ ਹੈ ਅਤੇ ਤੁਹਾਨੂੰ ਅਜਿਹੇ ਠੱਗਾਂ ਤੋਂ ਸਾਵਧਾਨ ਰਹਿਣ ਦੀ ਲੋੜ ਹੈ। ਤੇ ਇਸ ਨੂੰ ਲੈ ਕੇ ਬਕਾਇਦਾ ਵਿਦੇਸ਼ ਮੰਤਰਾਲੇ ਦੇ ਵੱਲੋਂ ਇਸ ਗੱਲ ਦਾ ਵੀ ਜ਼ਿਕਰ ਕੀਤਾ ਗਿਆ ਕਿ ਅਜਿਹੇ ਠੱਗਾਂ ਤੋਂ ਸਾਵਧਾਨ ਰਹੋ, ਬਚ ਕੇ ਰਹੋ, ਇਹਨਾਂ ਦੇ ਝਾਂਸੇ ਦੇ ਵਿੱਚ ਨਾ ਆਓ ਅਤੇ ਸਮੇਂ-ਸਮੇਂ ਤੇ ਫੋਰਨ ਟਰੈਵਲ ਨੂੰ ਲੈ ਕੇ ਜਿਹੜੀ ਕਿ ਐਡਵਾਈਜ਼ਰੀ ਜਾਰੀ ਕੀਤੀ ਜਾਂਦੀ ਹੈ ਵਿਦੇਸ਼ ਮੰਤਰਾਲੇ ਦੇ ਵੱਲੋਂ, ਉਸ ਦੇ ਉੱਪਰ ਗੌਰ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਨੂੰ ਬਾਹਰ ਕਿਸੇ ਹੋਰ ਕੰਟਰੀ ਦੇ ਵਿੱਚ ਜਾ ਕੇ ਕੋਈ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ।